ਫਗਵਾੜਾ ਨਿਗਮ ਦੀ ਗੱਲ ਕਰ ਲਈਏ, ਕਹਿੰਦੇ ਕਿ ਉੱਥੇ ਇੱਕ Swachh Sarvekshan ਦੇ ਵਿੱਚ ਇੰਨਾ ਹੇਰ ਫੇਰ ਕਰਤਾ ਵੀ ਇੱਕ ਵੱਡੀ ਸਾਰੀ ਰਿਸ਼ਵਤਖੋਰੀ ਦਾ ਮਾਮਲਾ ਬਾਹਰ ਨਿਕਲਿਆ। ਇਹ ਪੂਰਾ ਕੀ ਮਾਮਲਾ ਹੈ ਜੀ?
ਇਹ ਮਾਮਲਾ ਬਸ ਰਿਸ਼ਵਤਖੋਰੀ ਦਾ ਹੀ ਆ। ਰਿਸ਼ਵਤਖੋਰੀ ਨੂੰ ਲੱਸੀ ਪਾਣੀ ਵੀ ਕਹਿ ਦਿੰਦੇ ਆ
ਹੂੰ
ਤੇ ਹਰੀਆਂ ਮਿਰਚਾਂ ਵੀ ਕਹਿ ਦਿੰਦੇ ਆ, ਨਹੀਂ ਮਿੱਠੀਆਂ ਮਿਰਚਾਂ।
ਹੂੰ
ਮਾਨ ਸਾਹਿਬ ਦੀ ਕੈਸਟ ਦਾ ਇੱਕ ਦਾ ਟਾਈਟਲ ਸੀ ਮਿੱਠੀਆਂ ਮਿਰਚਾਂ, ਦੇ ਕੇ ਸਾਰੇ ਕੰਮ ਕਰਾ ਲੋ ਮਿੱਠੀਆਂ ਮਿਰਚਾਂ।
ਹੂੰ <laughs> ਜੀ।
ਮੈਨੂੰ ਯਾਦ ਹੈ, ਮੈਂ ਮਾਨ ਸਾਹਿਬ ਨੂੰ ਬਹੁਤ ਸੁਣਿਆ ਜੀ। ਮਾਨ ਸਾਹਿਬ ਪਤਾ ਨਹੀਂ ਕਿਉਂ ਖਿੱਚਦੇ ਖਿੱਚੇ ਰਹਿੰਦੇ ਆ ਸਾਡੇ ਨਾਲ, ਪਰ ਅਸੀਂ ਬਹੁਤ ਸੁਣਿਆ ਮਾਨ ਸਾਹਿਬ ਨੂੰ।
ਹੂੰ ਜੀ।
ਤਾਂ ਮਿੱਠੀਆਂ ਮਿਰਚਾਂ ਵੀ ਕਹਿੰਦੇ ਹੁੰਦੇ ਸੀ, ਦੇ ਕੇ ਸਾਰੇ ਕੰਮ ਕਰਾ ਲਓ ਉਹ ਮਿੱਠੀਆਂ ਮਿਰਚਾਂ।
ਹੂੰ ਇੱਥੇ ਮਿੱਠੀਆਂ ਮਿਰਚਾਂ ਦਾ ਰੌਲਾ ਹੈ ਫਿਰ।
ਹਾਂ ਜੀ, ਹਾਂ ਜੀ। ਤਾਂ ਕਹਿਣ ਦਾ ਭਾਵ ਇਹ ਹੈ ਸਾਹਿਬ ਕਿ ਨਿਗਮ ਦੇ ਵਿੱਚ ਵੈਰੀਫਿਕੇਸ਼ਨ ਵਾਸਤੇ ਜੋ ਕੁਆਲਿਟੀ ਕਾਉਂਸਲ ਆਫ ਇੰਡੀਆ ਹੈ, ਉਹਦੇ ਅਧਿਕਾਰੀ ਆਏ ਇੱਥੇ।
ਹੂੰ
ਉਹਨਾਂ ਨੇ ਕਿਹਾ ਕਿ ਅਸੀਂ ਵੈਰੀਫਿਕੇਸ਼ਨ ਤੁਹਾਡੀ ਠੀਕ ਕਰ ਦਿਆਂਗੇ, ਦਰੁਸਤ ਕਰ ਦਿਆਂਗੇ। ਉਹ ਜੇਲ੍ਹ ਦੇ ਵਿੱਚ ਨਾ ਇੱਕ ਡਾਇਲੌਗ ਬੋਲਿਆ ਜਾਂਦਾ, ਪੰਜਾਬ ਦੀਆਂ ਜੇਲ੍ਹਾਂ 'ਚ ਇੱਕ ਡਾਇਲੌਗ ਬੋਲਿਆ ਜਾਂਦਾ, ਦੇ ਖਰਚਾ ਬਣਾ ਦਿੰਨੇ ਆ ਪਰਚਾ।
ਹੂੰ ਹੂੰ
ਉਹਦਾ ਮਤਲਬ ਪਤਾ ਕੀ ਹੁੰਦਾ ਹੈ ਕਿ ਹੁਣ ਤਾਂ ਪਤਾ ਨਹੀਂ, ਮੈਂ ਦੋ ਹਜ਼ਾਰ ਸੱਤ ਸਮਝ ਲਓ ਜਦੋਂ ਗੱਲ ਕਰਦਾ ਹੁੰਦਾ ਨਾ ਆਪਦੇ, ਮਤਲਬ ਕਿ ਦੋ ਹਜ਼ਾਰ ਸੱਤ ਤੋਂ ਬਾਅਦ ਦੀ ਨਹੀਂ ਹੈ, ਦੋ ਹਜ਼ਾਰ ਸੱਤ ਤਾਂ ਉੱਥੇ ਕੀ ਹੁੰਦਾ ਸੀਗਾ ਕਿ ਗਾਰਦ ਲਵਾਉਣੀ ਹੈ ਡਾਕਟਰ ਸਾਹਿਬ ਕੋਲ, ਤਾਂ ਉਹ ਪਰਚਾ ਹੀ ਬਣਾ ਕੇ ਦਿਓਗੇ ਨਾ ਕਿ ਚੱਲ ਬਈ ਜਾ ਬਾਹਰ ਘੁੰਮਿਆ ਫਿਰਿਆ, ਉਹਦਾ ਕੰਮ ਸਿੱਧਾ ਹੁੰਦਾ ਸੀਗਾ।
ਜੀ। ਹੂੰ ਹੂੰ ਜੀ। ਬਿਲਕੁਲ। ਹੂੰ
ਤਾਂ ਮਤਲਬ ਕਿ ਉਹ ਕੋਈ ਵੀ ਗੱਲ ਹੋਣੀ, ਕਿਤੇ ਦੂਜੇ ਬਲਾਕ 'ਚ ਜਾਣਾ ਤੇ ਤਦ ਵੀ ਉਹ ਥੋੜਾ ਚੱਲਦਾ ਹੁੰਦਾ ਉੱਥੇ ਮੁਲਾਜ਼ਮਾਂ ਦਾ, ਸਾਡਾ ਸਾਰਿਆਂ ਦਾ ਚੱਲਦਾ ਹੁੰਦਾ ਕੰਮ।
ਹੂੰ ਹੂੰ ਹੂੰ
ਤਾਂ ਉਹ ਉੱਥੇ ਇੱਕ ਡਾਇਲੋਗ ਬੋਲਿਆ ਜਾਂਦਾ ਕਿ ਦੇ ਖਰਚਾ ਬਣਾ ਦਿੰਦੇ ਆ ਪਰਚਾ।
ਹੂੰ
ਤਾਂ ਇਹ ਇਹ ਚੀਜ਼ ਹੁੰਦੀ ਆ ਕਿ ਉਹਨਾਂ ਨੇ ਵੀ ਕਿਹਾ ਕਿ ਖਰਚਾ ਦਿਓ, ਪਰਚਾ ਤੁਹਾਡਾ ਦਰੁਸਤ ਕਰ ਦਿੰਦੇ ਆ। ਤਾਂ ਉਹਨਾਂ ਨੇ ਉਹਦੀ ਰਿਕਾਰਡਿੰਗ ਕੀਤੀ।
ਹੂੰ ਗ੍ਰਾਫ ਸਹੀ ਕਰ ਦਿੰਦੇ।
ਇਹ ਸਰਕਾਰੀ ਰਿਕਾਰਡਿੰਗ ਵਾਲਿਆਂ ਦੀ ਤੁਹਾਨੂੰ ਪਤਾ ਹੈ, ਇਹ ਤੇ ਟ੍ਰੇਨਿੰਗ ਦਿੱਤੀ।
ਹੂੰ
ਇਹ ਤੇ ਮੈਨੂੰ ਲੱਗਦਾ ਇੱਕ ਗੁਪਤ ਟ੍ਰੇਨਿੰਗ ਆਪਦੇ ਮੁਲਾਜ਼ਮਾਂ ਨੂੰ ਦਿੰਦੇ ਨੇ ਵੀ ਰਿਕਾਰਡਿੰਗ ਕਿੱਦਾਂ ਕਰਨੀ ਆ। ਇਹ ਮੰਨਣ ਨਾ ਮੰਨਣ, ਇਹ ਇਹ ਸਾਰਿਆਂ ਨੂੰ ਇਹਨਾਂ ਨੇ ਰਿਕਾਰਡਿੰਗ ਦੀ ਕਿਤੇ ਨਾ ਕਿਤੇ ਦਿੱਤੀ ਹੋਈ ਆ ਤਕਨੀਕ ਕਿ ਰਿਕਾਰਡਿੰਗ ਕਿੱਦਾਂ ਕਰਨੀ ਆ।
ਹਾਂ, ਰਿਕਾਰਡਿੰਗ ਜ਼ਰੂਰ ਕਰਨੀ ਹੈ। ਜੀ। ਹੂੰ
ਤੇ ਇਹਨਾਂ ਤੋਂ ਬਚ ਕੇ ਤੇ ਮਰਗ ਤੇ ਆਏ ਵੀ ਰਿਕਾਰਡਿੰਗ ਕਰ ਸਕਦੇ ਜੇ, ਖਾਸ ਤੌਰ ਤੇ ਮੈਂ ਤੁਹਾਨੂੰ ਸਹੀ ਦੱਸਾਂ ਵੀ ਉੱਥੇ ਵੀ ਕੁਝ ਲੱਭ ਜਾਵੇ।
ਜੀ। ਹੂੰ
ਤਾਂ ਬਹਰਹਾਲ ਉਹਨਾਂ ਨੇ ਰਿਕਾਰਡਿੰਗ ਵਗੈਰਾ ਕਰਕੇ ਤੇ ਇਹਨਾਂ ਨੂੰ ਨੱਪੜ ਲਿਆ ਭਾਈ, ਇਹਨਾਂ ਨੂੰ ਨੱਪੜ ਲਿਆ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ।
ਜੀ।
ਹਿਸਾਬ ਲਾ ਲਓ ਸੈਂਟਰ ਦੇ ਅਧਿਕਾਰੀ ਜਿਹੜੇ ਉਹ ਪੰਜਾਬ ਸਰਕਾਰ ਨੇ ਤੇ ਨੱਥ ਲਏ ਨੇ।
ਜੀ।
ਉਹਨਾਂ ਆਖਿਆ ਜਾਂਦੇ ਕਿੱਥੇ ਜੇ, ਜਾਤਾ ਕਹਾਂ ਹੈ ਮੇਰੇ ਸੋਹਣਿਆ, ਇੱਥੇ ਖੜ ਜਾਓ, ਇੱਥੇ ਬਹਿ ਜਾਓ।
ਹੂੰ ਹੂੰ
ਤੇ ਚੰਗਾ ਕੀਤਾ, ਹਲਕੇ ਹੋਏ ਫਿਰਦੇ ਨੇ ਸਾਹਿਬ।
ਜੀ, ਜਿੱਥੋਂ ਮੌਕਾ ਮਿਲੇ ਬਸ।
ਇਹ ਹੱਡਾ ਰੂੜੀ ਦਾ ਕੁੱਤਾ ਵੀ ਰੱਜ ਜਾਂਦਾ ਇੱਕ ਵੇਲੇ ਸਾਹਿਬ।
ਹੂੰ
ਉਹ ਕਹਿੰਦਾ ਬਸ ਯਾਰ ਬਹੁਤ ਖਾ ਲਿਆ, ਬਹੁਤ ਖਾ ਲਿਆ, ਛੱਡੋ ਖਹਿੜਾ।
ਜੀ।
ਇਹ ਸਰ ਇਹ ਕੁਝ ਇਹਨਾਂ ਦੇ ਵਿੱਚ ਮੈਂ ਸਾਰੇ ਨਹੀਂ ਕਹਿੰਦਾ, ਇਮਾਨਦਾਰ ਵੀ ਆ ਬਹੁਤ।
ਹੂੰ
ਇਹ ਕੁਝ ਜਿਹੜੇ ਬਾਬੂ ਆ, ਸ਼ੋਨੇ ਆ, ਇਹ ਇਹ ਮਤਲਬ ਕਿ ਇਹ ਇਹ ਤਾਂ ਉਹਨਾਂ ਤੋਂ ਵੀ ਗਏ ਆ।
ਜੀ। ਹੂੰ
ਇਹ ਤੇ ਬਸ ਜਿੱਥੇ ਮਿਲ ਗਿਆ ਡਕਾਰ ਆਵੇ ਨਾ ਆਵੇ, ਪਚੇ ਨਾ ਪਚੇ, ਖਾਈ ਜਾਂਦੇ ਆ, ਖਾਈ ਜਾਂਦੇ।
ਹੂੰ
ਸਰ ਇਹ ਇਕੱਲਾ ਹਾਲ ਉਹਨਾਂ ਦਾ ਨਹੀਂ, ਇੱਧਰ ਆਪਣੇ ਵਾਲਿਆਂ ਦਾ ਵੀ ਕਈਆਂ ਦਾ ਹਾਲ ਇਹੋ ਆ ਨਾ, ਰਾਜੀ ਨਹੀਂ ਆਉਂਦਾ ਸਰ, ਰਾਜੀ ਨਹੀਂ ਆਉਂਦਾ।
ਇੱਧਰ ਵੀ। ਹੂੰ ਹੂੰ ਜੀ।
ਉਹ ਆਂਦੇ ਹੁੰਦੇ ਆ ਨਾ, ਇੱਕ ਦਾ ਟੱਬਰ ਵੱਡਾ ਤੇ ਇੱਕ ਦਾ ਬੱਬਰ ਵੱਡਾ।
ਹੂੰ
ਬੱਬਰ ਪਤਾ ਕਿਹਨੂੰ ਆਂਦੇ? ਬੱਬਰਾ ਢਿੱਡ ਹੁੰਦਾ ਵੀ ਪੰਜ ਰੋਟੀਆਂ, ਉਹ ਇੱਕ ਮੇਰੇ ਵਰਗਾ ਕਹਿੰਦਾ ਮੈਨੂੰ ਚਾਰ ਦੇ ਦਿਓ, ਦੂਜੇ ਜੀ ਇੱਕ ਵੰਡ ਲਓ ਤੇ ਸਾਰ ਲਓ।
ਢਿੱਡ ਨੂੰ ਕਹਿੰਦੇ ਜੀ। ਹੂੰ ਹਾਂ, ਇੱਕ ਨਾਲ ਸਾਰ ਲਓ ਬਸ।
ਤਾਂ ਆਹ ਹਾਲ ਆ ਬਸ।
ਜੀ।
ਇਹ ਕੁਝ ਬੰਦੇ ਆ ਉਹ ਲੱਗੇ ਹੋਏ ਆ ਕਿ ਸਾਰਾ ਪੈਸਾ ਦੁਨੀਆ ਦਾ ਮੇਰੇ ਕੋਲ ਆ ਜਾਵੇ ਸਾਹਿਬ।
ਹੂੰ।
ਤਾਂ ਮਤਲਬ ਕਿ ਇਹ ਇੰਡੀਆ ਦੇ ਵਿੱਚ ਇਹੋ ਜਿਹਾ ਭ੍ਰਿਸ਼ਟ ਨਿਜ਼ਾਮ ਹੈ ਕਿ ਤੁਸੀਂ ਅੱਗੇ ਦੇਖਿਆ ਕਿ ਇੱਥੇ ਜਾਂਚ ਕਰਨ ਵਾਸਤੇ ਆਈ ਏਜੰਸੀ ਹਿਮਾਚਲ ਦੇ ਵਿੱਚ ਸਕਾਲਰਸ਼ਿਪ ਵਾਲਾ ਮਾਮਲਾ ਸੀ ਤੇ ਉਹਦੇ ਅਧਿਕਾਰੀ ਫਸ ਗਏ ਰਿਸ਼ਵਤ ਕਾਂਡ ਦੇ ਵਿੱਚ ਕਰੋੜ ਕੇ ਡੇਢ ਕਰੋੜ ਦਾ।
ਜੀ। ਹੂੰ।
ਸੀਬੀਆਈ ਵਾਲੇ ਫਸ ਜਾਂਦੇ ਆ ਸਾਹਿਬ, ਇੱਥੇ ਚੰਡੀਗੜ੍ਹ ਫਸ ਗਏ ਸੀਬੀਆਈ ਵਾਲੇ।
ਬਿਲਕੁਲ, ਉਹਨਾਂ ਦੇ ਰੇਡਾਂ ਪੈਂਦੀਆਂ ਰਹਿੰਦੀਆਂ ਬਾਅਦ 'ਚ।
ਨਹੀਂ ਨਹੀਂ ਫੜੇ ਗਏ ਸੀਬੀਆਈ ਵਾਲੇ, ਗ੍ਰਿਫਤਾਰ ਹੋਏ।
ਹੂੰ। ਜੀ ਜੀ, ਉਹ ਭੱਜ ਗਿਆ ਸੀ ਪਹਿਲਾਂ, ਬਾਅਦ 'ਚ ਫੜਿਆ ਗਿਆ ਉਹ।
ਅੱਜ ਸੀਬੀਆਈ ਵਾਲੇ ਗ੍ਰਿਫਤਾਰ ਹੋਏ, ਈਡੀ ਵਾਲੇ ਗ੍ਰਿਫਤਾਰ ਹੋਏ। ਇੱਥੇ ਤੁਸੀਂ ਕਮਾਲ ਦੀ ਗੱਲ ਹੈ ਕਿ ਵੈਰੀਫਿਕੇਸ਼ਨ ਵਾਲੇ ਗ੍ਰਿਫਤਾਰ ਹੋਏ ਬੈਠੇ ਆ।
ਹੂੰ।
ਸੋ ਬੁਰਾ ਹਾਲ ਹੈ, ਬੌਂਕੇ ਦਿਹਾੜੇ ਕੁਝ ਨਹੀਂ ਸਮਝ ਆਉਂਦੀ ਕਿ ਕਦੋਂ ਇਹ ਕੰਮ ਠੀਕ ਹੋਏਗਾ।
ਜੀ।
ਤਾਂ ਕੀ ਤੁਰੇ ਆਉਂਦੇ ਆ ਵੀ ਮਰੂਦਾਂ ਦੀ ਰੇਹੜੀ ਬਸ।
ਹੂੰ, ਜੀ ਜੀ, ਬਿਲਕੁਲ ਮਿੰਟੂ ਜੀ। ਮਨਪ੍ਰੀਤ ਢਿੱਲੋਂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਤੇ ਸਵਾਗਤ ਹੈ ਤੁਹਾਡਾ ਸਾਰੇ ਦੋਸਤਾਂ ਦਾ, ਨਾਲ ਨਾਲ ਸਵਾਗਤ ਹੈ ਜੀ। ਹਾਈ ਨੋਟ ਕਹਿੰਦੇ ਹਾਈ ਵੋਟ, ਇੱਕ ਦੂਜੇ ਦੇ ਪੈਰ ਮਿੱਧਦੇ ਫਿਰਦੇ ਪਤੰਦਰ ਜਸਵਿੰਦਰ ਸਿੰਘ ਜੀ ਕਹਿੰਦੇ ਆ। ਸਹੀ ਗੱਲ ਹੈ, ਬਸ ਜਾਂ ਤਾਂ ਵੋਟ ਚਾਹੀਦੀ ਹੈ ਤੇ ਜਾਂ ਫਿਰ ਜਿੱਧਰੋਂ ਵੀ ਮਿਲ ਜਾਣ ਨੋਟ ਚਾਹੀਦੇ ਆ। ਸਾਡੇ ਜਲੰਧਰ ਵਾਲਾ ਕਹਿੰਦੇ ਵੀ ਉਹ ਵੀ ਨਹੀਂ ਰੱਜ ਰਿਹਾ। ਕਾਹਲੋਂ ਸਾਹਿਬ ਕਹਿੰਦੇ ਨੇ ਕਿ ਭਾਈ ਚਲੋ ਆਪਾਂ ਕਿਸੇ ਦਾ ਇਹਦਾ ਨਾਮ ਤੇ ਨਹੀਂ ਲੈ ਸਕਦੇ ਪਰ।
ਨਹੀਂ, ਦੁਆ ਹੀ ਕਰੀਏ ਕਿ ਰੱਜ ਜਾਣ, ਹੋਰ ਕੀ ਆ।
ਹੂੰ। ਜੀ।
ਜਿਹੜਾ ਨਹੀਂ ਰੱਜ ਰਿਹਾ ਦੁਆ ਹੀ ਕਰਦੇ ਆ, ਜਾਂ ਤਾਂ ਰੱਜ ਜਾਵੇ ਜਾਂ ਉਹਦਾ ਭਾਂਡਾ ਭੱਜ ਜਾਵੇ, ਬਸ ਦੋ ਹੀ ਗੱਲਾਂ।
ਹੂੰ। ਜੀ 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 ਜੀ।
ਛੇਤੀ ਗੱਲ ਤੇ ਸਬਰ ਸਿਦਕ ਦੀ ਹੈ ਨਾ। ਸਬਰ ਸਿਦਕ ਇਹ ਸਰ ਖੂਨ ਚ ਹੁੰਦੀਆਂ ਨੇ ਚੀਜ਼ਾਂ, ਖੂਨ ਚ ਹੁੰਦੀਆਂ ਨੇ, ਲਹੂ ਚ ਹੁੰਦੀਆਂ ਨੇ ਚੀਜ਼ਾਂ, ਸੰਸਕਾਰਾਂ ਚ ਹੁੰਦੀਆਂ ਨੇ ਚੀਜ਼ਾਂ।
ਹੂੰ। ਜੀ।
ਇਹ ਨਹੀਂ ਹੁੰਦਾ ਕਿ ਕੋਈ ਗਰੀਬ ਘਰ ਜੰਮਿਆ ਸਦਾ ਤੱਕ ਇਮਾਨਦਾਰ ਰਹੂਗਾ, ਇਹਦੀ ਕੋਈ ਗਰੰਟੀ ਨਹੀਂ ਹੈ।
ਹੂੰ।
ਆਹ ਵੇਖ ਲਓ ਕਈ ਹੈਗੇ ਆ, ਤੇ ਇਹਨਾਂ ਦੀਆਂ ਫਾਈਲਾਂ ਜਦੋਂ ਨਿਕਲੀਆਂ ਮੈਂ ਤੁਹਾਨੂੰ ਦਿਖਾਊਂਗਾ ਕਿ ਕਿਹਦੇ ਮਤਲਬ ਕਿ ਕਹਿੰਦਾ ਮੈਂ ਆਮ ਘਰਾਂ ਦਾ ਤੇ ਫਲਾਣੇ ਘਰਾਂ ਦਾ, ਢਮਕਾਣੇ ਘਰਾਂ ਦਾ, ਤੇ ਹੁਣ ਮੋਹਾਲੀ ਦੇ ਲਾਗੇ ਕਿੱਥੇ ਕਿੱਥੇ ਰੈਸਟੋਰੈਂਟ ਚੱਲ ਰਹੇ ਨੇ।
ਹੂੰ। ਜੀ।
ਸਮਝਦੇ ਹੋ ਨਾ? ਇਹ ਫਾਈਲਾਂ ਖੁੱਲਣਗੀਆਂ ਅਜੇ, ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਦੱਬ ਲਓ ਪੱਤਰਕਾਰਾਂ ਨੂੰ, ਕੁਝ ਵੀ ਕਰ ਲਓ, ਕਿਸੇ ਤਾਂ ਨਿਕਲਣਗੇ, ਕਿਸੇ ਤੇ ਨਿਕਲਣਗੇ ਇੱਕ ਦਿਨ, ਸਾਰਿਆਂ ਦੇ ਹਿੱਸੇ ਦੇ ਨਿਕਲਣਗੇ।
ਹੂੰ। ਹੂੰ। ਕਿੱਸੇ ਨਿਕਲਣਗੇ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਸਾਹਿਬ ਕਿ ਕੋਈ ਇਹ ਨਹੀਂ ਹੁੰਦਾ ਕਿ ਬਹੁਤ ਤਗੜੇ ਘਰ ਜੰਮਿਆ ਤੇ ਭ੍ਰਿਸ਼ਟ ਹੀ ਹੋਏਗਾ।
ਹੂੰ।
ਹੋ ਸਕਦਾ ਕਿ ਉਹਦਾ ਪਿਓ ਦਾਦਾ ਦੌਲਤ ਇਸ ਤਰ੍ਹਾਂ ਇਕੱਠੀ ਕਰਕੇ ਬੈਠੇ ਹੋਣ, ਕਿਉਂਕਿ ਬੁੱਧ ਵੀ ਤਾਂ ਹੋਇਆ ਨਾ, ਬੁੱਧ ਵੀ ਤੇ ਇੱਕ ਰਾਜੇ ਦੇ ਘਰ ਹੀ ਹੋਇਆ ਸੀਗਾ ਸਾਹਿਬ।
ਜੀ। ਹੂੰ ਹੂੰ। ਰਾਜੇ ਦੇ ਘਰ ਹੀ ਹੋਇਆ ਸੀ, ਬਿਲਕੁਲ।
ਸੋ ਇਹ ਦੋਏ ਚੀਜ਼ਾਂ ਜਿਹੜੀਆਂ ਮੰਨ ਕੇ ਚੱਲਣੀਆਂ ਚਾਹੀਦੀਆਂ।
ਹੂੰ। ਜੀ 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 ਜੀ। ਕਾਹਲੋਂ ਸਾਹਿਬ ਕਹਿੰਦੇ ਦੁਆ ਕਰੋ ਤਾਂ ਵੀ ਨਹੀਂ ਰੱਜਦੇ। ਖੈਰ ਆਪਾਂ ਪੋਜ਼ਿਟਿਵ ਰਹਿਣਾ ਜੀ, ਦੁਆ ਕਰਾਂਗੇ ਤੇ ਬੜਾ ਕੁਝ ਹੁੰਦਾ ਜੀ।
ਯਾਰੋ ਸਭ ਦੁਆ ਕਰੋ ਨਾ ਬਈ, ਇਹਨਾਂ ਤੋਂ ਬਚਾਓ ਹੱਸ, ਯਾਰੋ ਸਭ ਦੁਆ ਕਰੋ, ਮਿਲ ਕੇ ਫਰਿਆਦ ਕਰੋ।
ਹੂੰ ਹੂੰ ਹੂੰ। ਜੀ। ਪਰ।